ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਜੀ ਦਾ ਬਹੁਤ ਧੰਨਵਾਦ ਸਾਰਿਆਂ ਦਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਵੀਡੀਓ ਨੂੰ। ਤੁਸੀਂ ਬਹੁਤ ਫੋਨ ਕਾਲਸ ਕਰ ਰਹੇ ਹੋ, ਮੈਸੇਜ ਕਰ ਰਹੇ ਹੋ, ਕਮੈਂਟ ਕਰ ਰਹੇ ਹੋ। ਸੋ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਕਿ ਤੁਸੀਂ ਮੇਰੀ ਸਪੋਰਟ ਕਰ ਰਹੇ ਹੋ ਸਾਰੇ ਜਾਣੇ। ਸੋ ਠੱਗ ਏਜੰਟਾਂ ਤੋਂ ਬਚ ਕੇ ਰਹੋ, ਅਵੇਅਰ ਰਹੋ, ਕਿਉਂਕਿ ਪੈਸੇ ਫਸਾਉਣ ਵਾਲਾ ਕੰਮ ਨਾ ਕਰਿਓ, ਕਿਉਂਕਿ ਤੁਹਾਨੂੰ ਪਤਾ ਜਿਹੜੇ ਪਹਿਲੇ ਪੈਸੇ ਫਸੇ ਹੋਏ ਏਜੰਟਾਂ ਕੋਲ, ਉਹ ਨਿਕਲ ਨਹੀਂ ਰਹੇ ਤੇ ਆਪਾਂ ਅੱਗੋਂ ਹੁਣ ਫਸਾਣੇ ਵੀ ਨਹੀਂ ਹੈਗੇ। ਤੇ ਫਸਾਈਏ ਕਿਉਂ ਜੀ, ਜਦ ਸਾਨੂੰ ਕੋਈ ਮੌਕਾ ਵਧੀਆ ਮਿਲ ਰਿਹਾ, ਨਵੀਂ ਓਪਰਚੁਨਿਟੀ ਮਿਲ ਰਹੀ ਹੈ। ਸੋ ਮੇਰਾ ਹੁਣ ਅਗਸਤ ਮਹੀਨੇ ਦੇ ਵਿੱਚ ਗਰੁੱਪ ਤਿਆਰ ਹੋ ਰਿਹਾ ਇੱਕ ਨਵਾਂ ਫਸਟ, ਜੋ ਮੈਂ ਦੁਬਈ ਭੇਜ ਰਿਹਾ ਜੀ ਵਰਕ ਵਾਸਤੇ। ਸੋ ਜੋ ਵੀ ਮੇਰਾ ਵੀਰ, ਭਰਾ, ਭੈਣ ਜੋ ਵੀ ਇੰਟਰਸਟਿਡ ਰੱਖਦਾ ਹੈ, ਉੱਥੇ ਦੁਬਈ ਦੇ ਵਿੱਚ ਕੰਮ ਕਰਨ ਲਈ ਚਾਹਵਾਨ ਹੈ, ਉਹ ਮੇਰੇ ਨਾਲ ਕੰਟੈਕਟ ਕਰੇ। ਮੇਰੇ ਕੋਲ ਹਰ ਤਰ੍ਹਾਂ ਦੀ ਵੈਕੈਂਸੀ ਹੈਗੀ ਹੈ, ਬਾਈਕ ਰਾਈਡਰ ਵੀ ਹੈਗੀ ਹੈ, ਸੁਪਰਵਾਈਜ਼ਰ ਵੀ ਹੈ, ਮੈਨਸਨ 'ਚ ਵੀ ਹੈ, ਕਾਰਪੈਂਟਰ 'ਚ ਵੀ ਹੈ, ਵੇਅਰ ਹਾਊਸ 'ਚ ਹੈਲਪਰ ਵੀ ਹੈ, ਸੁਪਰ ਮਾਰਕੀਟ 'ਚ ਹੈਲਪਰ ਦੀ ਲੋੜ ਹੈ ਮੈਨੂੰ। ਮਤਲਬ ਇਹ ਲਾ ਲਓ ਵੀ ਆਲ ਓਵਰ ਸਾਰੀ ਵੈਕੈਂਸੀ ਅਵੇਲੇਬਲ ਹੈਗੀ ਹੈ ਮੇਰੇ ਕੋਲ। ਤੇ ਮੈਂ ਤੁਹਾਡਾ ਇੱਥੋਂ ਟੂਰਿਸਟ ਵੀਜ਼ਾ ਲਵਾ ਕੇ ਭੇਜਾਂਗਾ, ਉੱਥੋਂ ਤੁਹਾਡਾ ਮੈਂ ਇੰਪਲੋਇਮੈਂਟ ਵੀਜ਼ਾ ਕਰਾਂਗਾ। ਤੁਹਾਡਾ ਮੈਂ ਡਾਇਰੈਕਟ ਇੱਥੋਂ ਵੀ ਇੰਪਲੋਇਮੈਂਟ ਵੀਜ਼ਾ ਲਗਵਾ ਸਕਦਾ, ਪਰ ਉਹਦਾ ਖਰਚਾ ਬਹੁਤ ਆਏਗਾ। ਸੋ ਆਪਾਂ ਉਹ ਕੰਮ ਕਰਨਾ ਨਹੀਂ, ਆਪਾਂ ਘੱਟ ਖਰਚੇ ਦੇ ਵਿੱਚ ਬਾਹਰ ਜਾਣਾ ਤੇ ਬਹੁਤਾ ਕਮਾਉਣਾ। ਸਾਡੀ ਸਭ ਦੀ ਸੋਚ ਇਹੀ ਹੈ ਵੀ ਸਾਡਾ ਪੈਸਾ ਘੱਟ ਲੱਗੇ ਤੇ ਆਪਾਂ ਵੱਧ ਕਮਾਈਏ। ਸੋ ਮੈਂ ਉਹੀ ਹੁਣ ਵੀਡੀਓ ਪਾ ਰਿਹਾ ਵੀ ਆਪਾਂ ਇੱਥੇ ਘੱਟ ਪੈਸਾ ਲਾਵਾਂਗੇ, ਉੱਥੇ ਵੱਧ ਕਮਾਵਾਂਗੇ, ਠੀਕ ਹੈ ਨਾ? ਤੁਹਾਨੂੰ ਪਤਾ ਹੈ ਵੀ ਨਵੀਂ ਕੰਟਰੀ ਜਾ ਕੇ 6 ਮਹੀਨੇ, ਸਾਲ ਤਾਂ ਲੱਗਦੀ ਹੈ ਪੈਰਾਂ 'ਤੇ ਸਟੈਂਡ ਹੋਣ ਨੂੰ, ਖੜ੍ਹਾ ਹੋਣ ਨੂੰ, ਠੀਕ ਹੈ ਨਾ ਜੀ? ਸੋ ਇਹ ਹੈ ਵੀ ਸਾਲ ਤੱਕ, 2 ਸਾਲ ਤੱਕ ਤੁਸੀਂ ਐਨ ਵਧੀਆ ਓਕੇ ਰਿਪੋਰਟ ਰਹੋਗੇ। 2 ਸਾਲ ਬਾਅਦ ਤੁਹਾਡਾ ਸਕਿੱਲ ਬਣ ਜਾਏਗਾ, ਤੁਹਾਡੇ ਕੋਲ ਐਕਸਪੀਰੀਅੰਸ ਆ ਜਾਏਗਾ ਗਲਫ ਦਾ, UAE ਦਾ, ਕਿਉਂਕਿ ਜਿਹੜੀ UAE ਹੈ, ਦੁਬਈ ਹੈ, ਉਹ ਆਪਣਾ ਐਕਸਪੀਰੀਅੰਸ ਮੰਗਦੀ ਹੈ ਆਪਣੀ ਕੰਟਰੀ ਦਾ, ਅਦਰ ਕੰਟਰੀ ਦਾ ਉਹ ਐਕਸਪੀਰੀਅੰਸ ਨਹੀਂ ਮੰਗਦੀ। ਸੋ ਤੁਹਾਡੇ ਕੋਲ ਐਕਸਪੀਰੀਅੰਸ ਵੀ ਹੋ ਜਾਏਗਾ, ਫਿਰ ਤੁਸੀਂ ਅੱਗੋਂ ਹੋਰ ਉੱਪਰਲੀ ਪੋਸਟ 'ਤੇ ਜਾਣ ਜੋਗੇ ਹੋਵੋਗੇ। ਸੋ ਵੱਧ ਤਨਖਾਹ ਲੱਗੇਗੀ, ਕਿਉਂਕਿ ਉੱਥੇ 5-5, 6-6 ਹਜ਼ਾਰ ਦਰਾਮ ਤੱਕ ਚੱਲਦੀ ਹੈ। ਰੀਅਲ ਅਸਟੇਟ ਦੇ ਵਿੱਚ ਇਸ ਟਾਈਮ ਬਹੁਤ ਕੰਮ ਉੱਥੇ ਰੀਅਲ ਅਸਟੇਟ। ਜੇ ਮੇਰੀ ਕੋਈ ਆਪਣੀ ਭੈਣ ਹੈਗੀ ਹੈ, ਪੜ੍ਹੀ ਲਿਖੀ ਹੈ, ਜਿਹਨਾਂ ਨੂੰ ਪ੍ਰੋਪਰ ਇੰਗਲਿਸ਼ ਬੋਲ ਸਕਦੀ ਹੈ, ਜਿਹਨੂੰ ਆਪਾਂ ਫਲੂਐਂਟ ਕਹਿੰਦੇ ਇੰਗਲਿਸ਼, ਉਹ ਬੋਲ ਸਕਦੇ ਆ, ਤੇ ਮੈਨੂੰ ਕੰਟੈਕਟ ਕਰੋ। ਮੈਂ ਉਹਨਾਂ ਦਾ ਰੀਅਲ ਅਸਟੇਟ ਦੇ ਵਿੱਚ ਕੰਮ ਕਰਾਵਾਂਗਾ, ਜੋਬ ਲਗਾਵਾਂਗਾ ਉਹਨਾਂ ਦੀ। ਤੇ ਉਹਨਾਂ ਦੀ ਸਟਾਰਟਿੰਗ ਸੈਲਰੀ ਹੁੰਦੀ ਹੈ 5000, 6000 ਦਰਾਮ ਸਟਾਰਟਿੰਗ ਹੈ ਉਹਨਾਂ ਦੀ ਸੈਲਰੀ। ਤੇ ਅਕੋਮੋਡੇਸ਼ਨ, ਖਾਣ ਪੀਣ ਦਾ, ਰਹਿਣ ਦਾ ਤੇ ਟਰੈਵਲਿੰਗ ਦਾ, ਟਰਾਂਸਪੋਰਟ ਦਾ ਸਾਰਾ ਖਰਚਾ ਕੰਪਨੀ ਦਾ ਹੋਏਗਾ। ਤੇ ਰੀਅਲ ਅਸਟੇਟ ਦਾ ਇਸ ਟਾਈਮ ਕੰਮ ਬਹੁਤ ਹੈ ਉੱਥੇ। ਤੇ ਬਾਕੀ ਹੋਰ ਵੀ ਵੈਕੈਂਸੀ ਮੇਰੇ ਕੋਲ ਬਹੁਤ ਹੈਗੀਆਂ ਨੇ। ਜੋ ਮੇਰਾ ਵੀਰ ਭਰਾ ਮੇਰੇ ਨਾਲ ਕੰਟੈਕਟ ਕਰੇ, ਮੇਰੇ ਨਾਲ ਸੰਪਰਕ ਕਰੇ, ਮੈਂ ਜ਼ਰੂਰ ਭੇਜਾਂਗਾ ਘੱਟ ਖਰਚੇ ਦੇ ਵਿੱਚ। ਕਿਸੇ ਠੱਗ ਏਜੰਟ ਪਿੱਛੇ ਲੱਗਣ ਦੀ ਲੋੜ ਨਹੀਂ ਹੈਗੀ, ਕਿਸੇ ਨੂੰ ਫਾਲਤੂ ਪੈਸਾ ਦੇਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਘੱਟ ਖਰਚੇ ਵਿੱਚ ਤੁਹਾਡਾ ਕੰਮ ਕਰਾਵਾਂਗਾ ਤੇ ਤੁਸੀਂ ਬਹੁਤਾ ਕਮਾਓਗੇ। ਸੋ ਪਲੀਜ਼ ਜਲਦੀ ਤੋਂ ਜਲਦੀ ਮੇਰੇ ਨਾਲ ਕੰਟੈਕਟ ਕਰੋ, ਸੰਪਰਕ ਕਰੋ। ਮੇਰਾ ਇਸੀ ਅਗਸਤ ਮਹੀਨੇ ਦੇ ਵਿੱਚ ਗਰੁੱਪ ਜਾ ਰਿਹਾ ਜੀ। ਆਪ ਸਭ ਦਾ ਬਹੁਤ ਧੰਨਵਾਦ।